ਛਿਆਨਵੇਂ ਦੇ ਵਿੱਚ ਨਵਾਂ ਕਢਵਾਇਆ ਹੋਇਆ, ਤੁਹਾਡੇ ਘਰੇ ਆਇਆ ਹੋਇਆ ਏਜੰਸੀ ਚੋਂ ਸਿੱਧਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
DI ਵੀ ਹੋਇਆ ਹੋਇਆ, ਪਾਵਰ ਸਟੀਅਰਿੰਗ ਵੀ ਹੋਇਆ ਹੋਇਆ।
ਹਾਂਜੀ।
ਤੇ ਆ ਟੈਂਕੀ ਕਾਹਦੇ ਵਾਲੀ ਲੱਗੀ ਹੋਈ ਆ?
ਇਹ ਲਿਫਟ ਵਾਲਾ ਤੇਲ ਅੱਡ ਲੱਗਿਆ ਹੋਇਆ ਜੀ, ਡਿਸਟ੍ਰੀਬਿਊਟਰ ਅਲੱਗ ਲੱਗਿਆ ਹੋਇਆ।
ਅੱਛਾ, ਡਿਸਕ ਬ੍ਰੇਕਾਂ ਕਰਾਇਆ ਹੋਇਆ।
ਹਾਂਜੀ।
ਧਰਮੇ ਬਾਹਲੀਆਂ ਗੱਲਾਂ ਕੀਤੀਆਂ ਪਈਆਂ ਨੇ ਬਾਈ, ਸੌਂਕ ਰੱਖਣਾ ਰੱਖਿਆ ਹੋਇਆ, ਸੌਂਕ ਪਗਾਏ ਹੋਏ ਆ ਇਹ ਦੀ ਹੈ ਨਾ।
ਹਾਂਜੀ।
ਜੋੜੀ ਮਗਰਲੀ ਹੈਗੀ ਜੇਕੇ ਦੀ ਬਾਈ ਹੈ, ਮੂਹਰੇ ਹੈਗਾ ਸੀਏਟ ਦੇ।
ਹਾਂਜੀ। ਮੂਹਰੇ ਸੀਏਟ ਦੇ।
ਓਕੇ, ਤੇ ਸਿਸਟਮ ਵੀ ਕਿੰਨੇ ਕੁ ਦਾ ਲੱਗਿਆ ਹੋਇਆ ਬਾਈ ਇਹਦੇ? ਕਾਹਦਾ ਕਰਾਂ ਮਾਣ ਜੱਟਾ ਤੇਰੀ ਸਰਦਾਰੀ ਤੇ, ਵੇ ਮੈਂ ਨਹੀਂ ਆਉਣਾ ਜੇ ਨਾ ਆਇਆ ਲੈਣ ਸਫਾਰੀ ਤੇ। ਮਿੱਤਰੋ, ਕਦੇ ਨਾ ਫੋਰਚੂਨਰ ਜਿੰਨੀ ਉਨਾਹਠ ਗਿਆਰਾਂ ਟਰੈਕਟਰ ਦੀ ਚੜ੍ਹਾਈ ਸੀ ਤੇ ਅੱਜ ਉਹੀ ਉਨਾਹਠ ਗਿਆਰਾਂ ਤੁਹਾਡੇ ਵਾਸਤੇ ਸਪੈਸ਼ਲ ਲੱਭ ਲਿਆ। ਬੜਾ ਘੈਂਟ ਆ, ਬਿਲਕੁਲ ਵਾਜਬ ਰੇਟ ਦਾ, ਪੰਜਾਬ ਨੰਬਰ ਦਾ, ਤੇ ਕਿਹੜੇ ਪਿੰਡ ਦੇ ਵਿੱਚ ਖੜਾ ਤੁਹਾਨੂੰ ਇਹ ਵੀ ਦੱਸਾਂਗੇ। ਪਹਿਲਾਂ ਉਹ ਸੱਜਣ ਨੂੰ ਮਿਲਾ ਦਈਏ ਜਿਨ੍ਹਾਂ ਦੇ ਘਰੇ ਪਹੁੰਚੇ ਆ, ਤੇ ਬਾਕੀ ਗੱਲਬਾਤ ਆਪਾਂ ਸਾਰੀ ਫੁੱਲ ਡਿਟੇਲ ਦੇ ਵਿੱਚ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਬਾਈ ਦਾ ਹੈਗਾ ਰਮਨਦੀਪ, ਤੇ ਆਪਾਂ ਪਿੰਡ ਕਿਹੜੇ ਖੜੇ ਆ?
ਪਿੰਡ ਬੱਲੋਂ ਜੀ।
ਪਿੰਡ ਬੱਲੋਂ, ਤੈਨੂੰ ਡਿਸਟ੍ਰਿਕਟ ਕਿਹੜਾ ਪੈ ਜਾਂਦਾ ਬਾਈ?
ਡਿਸਟ੍ਰਿਕਟ ਬਠਿੰਡਾ ਜੀ।
ਡਿਸਟ੍ਰਿਕਟ ਬਠਿੰਡਾ। ਤੇ ਮੈਨੂੰ ਐ ਦੱਸਿਓ ਵੀ ਇਹ ਬੱਲੋਂ ਪਿੰਡ ਰਹਿ ਕਿੱਥੇ ਜੇ ਗਿਆ ਹੁਣ?
ਇਹ ਬੱਲੋਂ ਪਿੰਡ ਆਪਣੇ ਰਾਮਪੁਰੇ ਤੋਂ ਹੈਗਾ ਚੌਦਾਂ ਕੁ ਕਿਲੋਮੀਟਰ ਜੀ।
ਹਾਂਜੀ।
ਮੌੜਾਂ ਤੋਂ ਵੀਹ ਕੁ ਕਿਲੋਮੀਟਰ ਆ, ਤਪੇ ਤੋਂ ਅੱਠ ਕਿਲੋਮੀਟਰ ਹੈ।
ਜੀ, ਤਪੇ ਤੋਂ ਅੱਠ ਕਿਲੋਮੀਟਰ, ਚੌਕੇ ਪਿੰਡ ਦੇ ਨਾਲ ਹੈ।
ਚੌਕੇ ਪਿੰਡ ਦੇ ਨਾਲ। ਹਾਂਜੀ।
ਧਰਮੇ ਹੁਣ ਇੱਧਰ ਨੂੰ ਮਾਰਦੇ ਕੈਮਰਾ, ਜਿਹੜਾ ਉਨਾਹਠ ਗਿਆਰਾਂ ਆਪਾਂ ਲੱਭਿਆ। ਮਿੱਤਰੋ, ਪਿੰਡ ਬੱਲੋਂ ਦੇ ਵਿੱਚ ਖੜਾ। ਤੇ ਬਾਈ ਮੈਨੂੰ ਇਹ ਦੱਸਿਓ ਪਹਿਲਾਂ ਤਾਂ ਰਮਨਦੀਪ ਵੀਰੇ, ਇਹ ਟਰੈਕਟਰ ਮਾਡਲ ਕਿੰਨਾ?
ਹਾਂਜੀ। ਇਹ ਛਿਆਨਵੇਂ ਮਾਡਲ ਹੈ ਜੀ।
ਛਿਆਨਵੇਂ ਮਾਡਲ।
ਹਾਂਜੀ।
ਧਰਮੇ ਟਰੈਕਟਰ ਦਾ ਖੜਾਵਾ ਚੈੱਕ ਕਰਵਾ ਦੇ, ਛਿਆਨਵੇਂ ਮਾਡਲ ਟਰੈਕਟਰ ਹੈ। ਤੇ ਬਾਈ ਮੈਨੂੰ ਇੱਕ ਗੱਲ ਹੋਰ ਦੱਸਿਓ, ਤੁਸੀਂ ਇਹ ਟਰੈਕਟਰ ਨਵਾਂ ਕਢਵਾਇਆ ਸੀ ਜਾਂ ਚੱਲਦਾ ਲਿਆਂਦਾ ਸੀ?
ਨਹੀਂ, ਨਵਾਂ ਲਿਆ ਸੀਗਾ ਜੀ ਛਿਆਨਵੇਂ ਚ।
ਛਿਆਨਵੇਂ ਦੇ ਵਿੱਚ ਨਵਾਂ ਕਢਵਾਇਆ ਹੋਇਆ, ਤੁਹਾਡੇ ਘਰੇ ਆਇਆ ਹੋਇਆ ਏਜੰਸੀ ਚੋਂ ਸਿੱਧਾ।
ਹਾਂਜੀ। ਹਾਂਜੀ ਹਾਂਜੀ।
ਓਕੇ, ਤੇ ਡਿਸਟ੍ਰਿਕਟ ਤੁਹਾਨੂੰ ਬਠਿੰਡਾ ਪੈ ਜਾਂਦਾ, ਫਿਰ ਇਹਦਾ ਨੰਬਰ ਵੀ ਬਠਿੰਡੇ ਤੇ ਹੀ ਹੈ ਨਾ?
ਹਾਂਜੀ।
ਓਕੇ, ਤੇ ਬਾਈ ਇਹ ਸਾਰਾ ਓਰੀਜਨਲ ਤਾਂ ਨਹੀਂ ਹੈਗਾ ਹਨਾ?
ਨਹੀਂ, ਓਰੀਜਨਲ ਨਹੀਂ ਹੈਗਾ ਜੀ, DI ਹੋਇਆ ਪਿਆ, ਪਾਵਰ ਸਟੀਅਰਿੰਗ ਹੋਇਆ।
ਅੱਛਾ, DI ਵੀ ਹੋਇਆ ਹੋਇਆ, ਪਾਵਰ ਸਟੀਅਰਿੰਗ ਵੀ ਹੋਇਆ ਹੋਇਆ।
ਹਾਂਜੀ। ਹਾਂਜੀ।
ਤੇ ਆ ਟੈਂਕੀ ਕਾਹਦੇ ਵਾਲੀ ਲੱਗੀ ਹੋਈ ਆ?
ਇਹ ਲਿਫਟ ਵਾਲਾ ਤੇਲ ਅੱਡ ਲੱਗਿਆ ਹੋਇਆ ਜੀ, ਡਿਸਟ੍ਰੀਬਿਊਟਰ ਅਲੱਗ ਲੱਗਿਆ ਹੋਇਆ।
ਅੱਛਾ, ਡਿਸਟ੍ਰੀਬਿਊਟਰ ਅਲੱਗ ਲੱਗਿਆ ਹੋਇਆ, ਲਿਫਟ ਵਾਲਾ ਤੇਲ ਅਲੱਗ ਲੱਗਿਆ ਹੋਇਆ। ਬਈ ਫਿਰ ਇਹਦੇ ਉੱਪਰ ਤਾਂ ਤੁਸੀਂ ਪੈਸੇ ਹੀ ਬਹੁਤ ਲਾਤਾ ਹੋਣਾ
ਹਾਂਜੀ। ਹਾਂਜੀ, ਪੈਸਾ ਬਹੁਤ ਲੱਗਿਆ ਹੋਇਆ ਜੀ।
ਹਨਾ?
ਤੇ ਬ੍ਰੇਕ ਆਇਲ ਡਿਸਕ ਬ੍ਰੇਕ ਕਰਾਏ ਹੋਏ ਆ ਜੀ ਇਹਦੇ।
ਅੱਛਾ, ਡਿਸਕ ਬ੍ਰੇਕਾਂ ਕਰਾਇਆ ਹੋਇਆ।
ਹਾਂਜੀ।
ਧਰਮੇ ਬਾਹਲੀਆਂ ਗੱਲਾਂ ਕੀਤੀਆਂ ਪਈਆਂ ਨੇ ਬਾਈ, ਸੌਂਕ ਰੱਖਣਾ ਰੱਖਿਆ ਹੋਇਆ, ਸੌਂਕ ਪਗਾਏ ਹੋਏ ਆ ਇਹ ਦੀ ਹਨਾ।
ਹਾਂਜੀ।
ਤੇ ਬਾਈ ਮੈਨੂੰ ਮੂਹਰੇ ਵਿੱਚ ਤੁਸੀਂ ਨੇ ਟਾਇਰ ਜਹਾਜੀ ਪਾ ਰੱਖਿਆ ਹੈ ਸੱਤ ਪੰਜਾਹ ਵੀਹ ਦੇ।
ਮੂਹਰੇ ਜਹਾਜ਼ੀ ਟਾਇਰ ਆ ਜੀ, ਸੱਤ ਪੰਜਾਹ ਵੀਹ ਦੇ ਜੀ।
ਕਿੰਨੇ ਕ ਪੈਸੇ ਹੋਣੇ ਬਈ ਇਹ ਟਾਇਰ?
ਇਹ ਲਗਭਗ ਅੱਸੀ ਪੈਸੇ, ਪਝੱਤਰ ਅੱਸੀ ਪੈਸੇ ਟਾਇਰ ਹੈਗੇ ਆ।
ਹਾਂ, ਪਝੱਤਰ ਕੇ ਪੈਸੇ ਟਾਇਰ ਹੈਗੇ ਆ।
ਹਾਂਜੀ।
ਤੇ ਧਰਮੇ ਰਿਮਾਂ ਦਾ ਚੈੱਕ ਕਰਵਾ ਦੇ। ਤੇ ਬਾਕੀ ਬਈ ਮੈਨੂੰ ਇਹ ਦੱਸਿਓ, ਜਿਹੜਾ ਤੁਸੀਂ ਆ ਮਗਰਾੜ ਤੇ ਆ ਸੋ ਇਹਦੀ ਪੇਂਟ ਕਰਾਈ ਹੋਈ ਹੈ, ਇਹ ਕਦੋਂ ਕਰਵਾਈ ਸੀ?
ਸੋ ਇਹ ਲਗਭਗ ਸੋਲਾਂ ਦੋ ਹਜ਼ਾਰ ਸੋਲਾਂ ਸਤਾਰਾਂ ਚ ਹੋਈ ਵੀ ਹੈ ਜੀ।
ਅੱਛਾ, ਸੋਲਾਂ ਸਤਾਰਾਂ ਚ ਤਿਆਰ ਕਰਾਈ ਸੀ।
ਹਾਂਜੀ, ਉਦੋਂ ਦਾ ਹੀ ਹੋਇਆ।
ਅੱਛਾ, ਧਰਮੇ ਸੋਲਾਂ ਸਤਾਰਾਂ ਚ ਬਾਈ ਉਹਨਾਂ ਨੇ ਤਿਆਰ ਕਰਵਾਇਆ ਸੀ। ਤੇ ਬਾਈ ਪਾਵਰ ਸਟੀਅਰਿੰਗ ਵੀ ਉਦੋਂ ਕਰਵਾਇਆ ਸੀ ਕਿ ਪਹਿਲਾਂ ਕਰਵਾਇਆ ਸੀ?
ਨਹੀਂ, ਸੋਲਾਂ ਚ ਹੀ ਹੋਇਆ ਵਾ ਜੀ।
ਅੱਛਾ, ਸੋਲਾਂ ਚ ਹੀ ਇਹ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਨੇ।
ਹਾਂਜੀ।
ਓਕੇ, ਧਰਮੇ ਕੰਡੀਸ਼ਨ ਮਗਰਲੇ ਟਾਇਰਾਂ ਦੀ ਵੀ ਇੰਨੀ ਪਈ ਆ ਪਝੱਤਰ ਤੋਂ ਅੱਸੀ ਪੈਸੇ। ਤੇ ਮਗਰਾੜਾ ਮਗਰੂੜਾ ਤਾਂ ਅੰਦਰੋਂ ਚੈੱਕ ਕਰਾ ਦੇ ਬਾਈ। ਤੇ ਜੋੜੀ ਮਗਰਲੀ ਹੈਗੀ ਜੇਕੇ ਦੀ ਬਾਈ ਹੈ, ਮੂਹਰੇ ਹੈਗਾ ਸੀਏਟ ਦੇ।
ਹਾਂਜੀ। ਮੂਹਰੇ ਸੀਏਟ ਦੇ।
ਓਕੇ, ਤੇ ਸਿਸਟਮ ਵੀ ਕਿੰਨੇ ਕੁ ਦਾ ਲੱਗਿਆ ਹੋਇਆ ਬਾਈ ਇਹਦੇ?
ਇਹਦਾ ਤਾਂ ਪਤਾ ਨਹੀਂ ਜੀ, ਰੇਟ ਉਦੋਂ ਦਾ ਹੀ ਲੱਗਿਆ ਹੋਇਆ, ਬਾਕੀ ਨਾਲ ਹੀ ਦੇਣਾ ਜੀ ਜਿਵੇਂ ਹੈਗਾ।
ਅਸਾਂ ਦੇ ਆਪਾਂ ਹੀ ਦਵਾਂਗੇ।
ਹਾਂਜੀ।
ਲੈ ਵੀ ਮਿੱਤਰੋ, ਤੇ ਪਾਵਰ ਵੀ ਸਟੀਅਰਿੰਗ ਆ ਹੈ।
ਹਾਂਜੀ।
ਧਰਮੇ ਇਧਰਲੇ ਪਾਸੇ ਵੀ ਆ ਜਾ ਬਈ, ਡਿਸਟ੍ਰੀਬਿਊਟਰ ਤੇ ਚਾਰ ਲਵਾ ਰੱਖਿਆ।
ਹਾਂਜੀ।
ਅੱਛਾ, ਜਾਣੀ ਕਿ ਟੌਪ ਮਾਡਲ ਬਣਾ ਰੱਖਿਆ ਅੱਜ ਦਾ।
ਇਹ ਹਾਂਜੀ, ਅਲੱਗ ਡਿਸਟਰੀਬਿਊਟਰ ਲੱਗਿਆ ਹੋਇਆ, ਅਲੱਗ ਤੇਲ ਹੈ।
ਓਕੇ, ਅਲੱਗ ਤੇਲ। ਹੂੰ।
ਹਾਂਜੀ, ਹਿੱਸੇ ਦਾ ਤੇਲ ਨਵਾਂ, ਉਹ 'ਤੇ ਲਿਫਟ ਨਹੀਂ ਚੁਕਾਈ।
ਅੱਛਾ, ਬਰ ਵਰਤੇ ਨਹੀਂ ਹਲੇ ਤੱਕ।
ਹਾਂਜੀ। ਨਹੀਂ ਵਰਤਿਆ ਨਹੀਂ।
ਓਕੇ ਬਈ, ਮੈਨੂੰ ਐ ਕਰੋ, ਇਹਨੂੰ ਜੇ ਆਪਾਂ ਗੱਲ ਕਰੀਏ, ਤੁਸੀਂ ਮਾਡਲ ਦੱਸਤਾ, ਵੇਟ ਬੂਟ ਵੀ ਲੱਗੇ ਹੋਏ ਨੇ, ਨਾਲ ਦੀ ਨੇ ਨਾ ਇਹਦਾ?
ਨਾਲ ਦੀ ਇਹਦੇ ਨਾਲ ਵੇਟ ਆ ਜੀ।
ਹੂੰ, ਮਾਡਲ ਦੱਸਿਆ ਵੀਰੇ ਇਹ ਛਿਆਨਵੇਂ, ਇਹਦਾ ਨੰਬਰ ਵੀ ਬਠਿੰਡੇ ਦਾ, ਪੰਜਾਬ ਦਾ, ਤੁਹਾਡੀ ਕਢਵਾਇਆ ਹੋਇਆ, ਫਸਟ ਪਾਰਟੀ ਹੈ ਹਨਾ?
ਉੱਨੀ ਸੌ ਛਿਆਨਵੇਂ। ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਇਹ ਚੱਲ ਚਲਾਵੇ ਤਾਂ ਕਿਵੇਂ ਟਰੈਕਟਰ, ਮੈਨੂੰ ਐ ਦੱਸੋ।
ਓਕੇ ਹੈ ਜੀ ਬਿਲਕੁਲ।
ਪੂਰਾ ਓਕੇ ਆ?
ਹਾਂਜੀ।
ਇਹਨੂੰ ਸਟਾਰਟ ਕਰਕੇ ਦਿਖਾਇਓ।
ਸਟਾਰਟ ਕਰ ਦਿਓ।
ਲੈ ਵੀ ਧਰਮੇ, ਆਪਾਂ ਵੜਕ ਦੇਖਦੇ ਆਂ ਫਿਰ ਉਨਾਹਠ ਗਿਆਰਾਂ ਕਹਿੰਦਾ ਕੀ ਹੈ। ਉਹ ਤੋਂ ਬਾਅਦ ਨਾ ਫਿਰ ਇਹਦੀ ਆਪਾਂ ਸ਼ੋਅ ਖੋਲ ਕੇ ਨਾ ਵਿੱਚੋਂ ਵੀ ਚੈੱਕ ਕਰਾਂਗੇ। ਤੇ ਫਿਰ ਹਾਂ ਰੇਸ ਦਿਓ ਬਾਈ ਥੋੜੀ ਜੀ। ਹਾਂ, ਬੰਦ ਕਰ ਦਿਓ। ਧਰਮੇ ਬੜਕ ਦਾ ਟਰੈਕਟਰ ਦੀ ਬਾਹਲੀ ਕੱਬੀ ਆ ਬਾਈ, ਐਲਈਡੀ ਵੀ ਲੱਗੀ ਹੋਈ ਆ ਮੂਹਰੇ ਹੈ। ਬਾਈ ਦੀ ਸ਼ੋਅ ਖੋਲਿਓ, ਆਪਾਂ ਇਹਨੂੰ ਵਿੱਚੋਂ ਵੀ ਦੇਖ ਲਈਏ।
ਹਾਂਜੀ।
ਲੈ ਰਮਨਦੀਪ, ਟਰੈਕਟਰ ਤੇ ਰਹੇਗਾ ਵੀਰੇ ਬਾਹਲਾ ਚੰਗਾ ਯਾਰ। ਤੇ ਹੁਣ ਗੱਲ ਇਹ ਹੈ, ਬਾਹਲੇ ਸੱਜਣ ਹੁਣ ਆਪਣੀ ਵੀਡੀਓ ਤਾਂ ਵੇਖ ਰਹੇ ਆ, ਉਹ ਹੁਣ ਇਹ ਸੋਚਦੇ ਆ ਵੀ ਮੁੱਲ ਪਤਾ ਨਹੀਂ ਕਿੰਨਾ ਕੁ ਕਰਨਗੇ। ਕੋਈ ਦੇਣ ਲੈਣ ਵਾਲੀ ਗੱਲ ਕਰਦੇ, ਮੁੱਲ ਆਪਾਂ ਛੱਡਾਂਗੇ ਕਿੰਨੇ ਦਾ ਟਰੈਕਟਰ ਇਹ?
ਮੁੱਲ ਆਪਣਾ ਜਾਇਜ਼ ਹੀ ਹੈ, ਦੋ ਲੱਖ ਪਚਾਨਵੇਂ ਹਜ਼ਾਰ।
ਦੋ ਲੱਖ ਤੇ ਪਚਾਨਵੇਂ ਹਜ਼ਾਰ।
ਹਾਂਜੀ।
ਇਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ?
ਹਾਂਜੀ, ਆਏ ਦਾ ਮਾਣ ਤਾਨ ਹੋਊਗਾ।
ਲੈ ਮਿੱਤਰੋ, ਫੁੱਲ ਹੋ ਜਾਊਗਾ ਮਾਣ ਤਾਣ ਜੇ ਕਿਸੇ ਸੱਜਣ ਨੇ ਖਰੀਦਣਾ। ਛਿਆਨਵੇਂ ਮਾਡਲ ਹੈ, ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦੇ ਘਰੇ ਖੜਾ, ਡੈਕ ਲੱਗਿਆ ਹੋਇਆ ਤੇ ਜਾਣੀ ਕਿ ਇਹ ਕਹਿ ਸਕਦਾ ਵੀ ਪੂਰਾ ਹਾਈ ਫਾਈ ਟਰੈਕਟਰ ਹੈ। ਤੇ ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ, ਪਿੰਡ ਬੱਲੋਂ ਜ਼ਿਲ੍ਹਾ ਬਠਿੰਡਾ ਦੇ ਵਿੱਚ ਵਿਕਾਊ ਖੜਾ, ਦੋ ਲੱਖ ਤੇ ਪਚਾਨਵੇਂ ਹਜ਼ਾਰ ਟਰੈਕਟਰ ਦੀ ਡਿਮਾਂਡ ਹੈ, ਬਾਕੀ ਮੌਕੇ ਤੇ ਹੋਊਗਾ ਮਾਣ ਤਾਣ। ਤੇ ਬਾਈ ਮੈਨੂੰ ਰਮਨਦੀਪ ਤੁਹਾਡਾ ਮੋਬਾਈਲ ਨੰਬਰ ਦੱਸਿਓ ਕਿੰਨਾ?
ਚੁਰਾਨਵੇਂ ਛੇ ਸੌ ਉਨਾਹਠ ਜੀ, ਚੌਂਤੀ ਛੇ ਸੌ ਉਣੰਜਾ।
ਹੂੰ ਓਕੇ। ਤੇ ਲੈ ਮਿੱਤਰੋ, ਬਾਕੀ ਆਪਾਂ ਨੰਬਰ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ ਆਹ ਉਨਾਹਠ ਗਿਆਰਾਂ ਟਰੈਕਟਰ ਦੇ ਮਾਲਕ ਬਣਨਾ ਨਾ, ਹੁਣੇ ਫੋਨ ਲਾ ਲਓ। ਜੇ ਇੱਕ ਵਾਰੀ ਟਰੈਕਟਰ ਵਿਕ ਗਿਆ, ਤੁਹਾਡੇ ਮਨ ਦੇ ਵਿੱਚ ਪਛਤਾਵਾ ਹੀ ਰਹਿ ਜਾਣਾ ਵੀ ਬਈ ਇਹਦੇ ਵਰਗਾ ਟਰੈਕਟਰ ਸਾਨੂੰ ਹੋਰ ਲੱਭ ਕੇ ਦੇ, ਕਿਉਂਕਿ ਇਹਦੇ ਵਰਗੇ ਟਰੈਕਟਰ ਲੱਭਦੇ ਬਹੁਤ ਘੱਟ ਹੁੰਦੇ ਨੇ। ਉਦਾਂ ਤਾਂ ਬਥੇਰੇ ਖੜੇ ਨੇ ਘਰ ਘਰ, ਪਰ ਚੰਗੇ ਟਰੈਕਟਰ ਲੱਭਣ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ। ਚੰਗੇ ਟਰੈਕਟਰ ਬਹੁਤ ਸੱਜਣ ਘੱਟ ਵੇਚਦੇ ਹੁੰਦੇ ਆ। ਮੈਂ ਤਾਂ ਕਰਕੇ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਸਕਰੀਨ ਤੇ ਨੰਬਰ ਚੱਲਦਾ, ਹੁਣੇ ਫੋਨ ਲਾ ਲਓ ਜੇ ਆਹ ਉਨਾਹਠ ਗਿਆਰਾਂ ਟਰੈਕਟਰ ਦੇ ਮਾਲਕ ਬਣਨਾ। ਕਈ ਵਾਰ ਤੁਹਾਡੇ ਰਿਸ਼ਤੇਦਾਰ ਵੀ ਟਰੈਕਟਰ ਲੱਭਦੇ ਫਿਰਦੇ ਹੁੰਦੇ ਆ, ਸੱਜਣ ਮਿੱਤਰ ਲੱਭਦੇ ਫਿਰਦੇ ਹੁੰਦੇ ਆ, ਤੁਸੀਂ ਸ਼ੇਅਰ ਕਰਕੇ ਉਹਨਾਂ ਤੱਕ ਵੀ ਵੀਡੀਓ ਪਹੁੰਚਾ ਸਕਦੇ ਹੋ, ਉਹ ਵੀ ਹੋ ਸਕਦਾ ਟਰੈਕਟਰ ਦੇ ਮਾਲਕ ਬਣ ਜਾਣ। ਪਿੰਡ ਬੱਲੋਂ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਵਿਕਾਊ ਖੜਾ ਹੈ, ਦੋ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਹੈ, ਪੰਜਾਬ ਦਾ ਨੰਬਰ ਹੈ, ਪਹਿਲੀ ਪਾਰਟੀ ਦੇ ਨਾਮ ਹੈ ਤੇ ਨੰਬਰ ਬਾਈ ਦਾ ਸਕਰੀਨ ਤੇ ਆ, ਕਰੋ ਡਾਇਲ।